ਦਾ ਪੈਰਾਂ 'ਚ ਰੋਲ ਦਿੱਤਾ ਜਾਂਦਾ
ਅਸੀਂ ਦੋ ਤਿੰਨ ਵਾਰੀ ਬੋਲਦਾ ਵੀ ਜੇ ਕੋਈ ਦੇਖੋ, ਇਹੋ ਜਿਹੀ ਗੱਲ ਨਾ ਹੋਵੇ।
ਸਾਡੇ ਕੋਲੇ ਕੋਈ ਬੰਦਾ ਨਹੀਂ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਤੁਹਾਡੇ ਬੰਦੇ ਅਸੀਂ ਬੰਦ ਕਰਾਇਆ ਕੰਮ, ਬੰਦੇ ਦੇ ਅਸੀਂ ਉਹਨਾਂ ਦਾ ਕੋਈ ਨੁਕਸਾਨ ਨਾ ਕਰਦੇ, ਸਾਡੀ ਸੁਰੱਖਿਆ ਚ ਰੱਖੋ।
ਕੋਈ ਬੰਦਾ
ਤੁਹਾਡੇ ਮੰਗੇ ਅਸੀਂ ਦੇਤੇ।
ਬਾਂਹ ਟੁੱਟੀ ਆ, ਉਹਨੂੰ ਹਸਪਤਾਲ ਲੈ ਕੇ ਆਏ, ਸਾਡੇ ਕੋਲ ਕੋਈ ਬੰਦਾ ਨਹੀਂ।
ਜੇ ਡੀਐਸਪੀ ਦੇ ਉਹਨਾਂ ਦੀਆਂ ਮਹਾਂ ਕਿਉਂ ਨਹੀਂ ਟੁੱਟੀਆਂ ਹੋਣਗੀਆਂ?
ਉਹਦਾ ਟਰਾਲੀ ਦੇ ਉੱਤੇ ਖੜੇ, ਸਾਡੇ ਥੱਲੇ
ਵੱਜ ਗਈ, ਚਲੋ ਉੱਤੇ ਮੁੰਡੇ ਤੋਂ ਵੱਜ ਗਈ ਐ ਕੋਈ
ਹੁਣ ਇੰਨੇ ਥੋੜੇ ਬੰਦੇ ਆ, ਤੁਸੀਂ ਉਹਨੂੰ ਘੇਰ ਕੇ ਲਾਠੀ ਚਾਰਜ ਕਰਦੇ ਪਹਿਲਾਂ ਤੁਹਾਡੀ ਦੇਖੋ, ਸਾਡੇ ਕੋਲ ਸਭ ਪੂਰੀ ਰਿਪੋਰਟ ਹੈ।
ਯਾਰ ਐ ਟਰਾਲੀ ਬੋਡੀ ਬੂਟੇ ਲਾਈ।
ਪਹਿਲਾਂ ਉਹਨਾਂ ਨਾਲ ਖਿੱਚ ਧੂਹ ਹੋਈ, ਖਿੱਚ ਧੂਹ ਹੋਣ ਤੋਂ ਬਾਅਦ ਗੱਲ ਗੱਲ ਡੇਗੀ।
ਨਹੀਂ ਨਹੀਂ
ਮੈਂ ਲਵੇ ਤੀ ਆਈ ਗੱਡੀ 'ਚ, ਗੱਡੀ 'ਚ ਬਿਠਾ ਕੇ ਲੈ ਕੇ ਨੇ, ਮੈਂ ਲਵੇ ਤੀ ਆਈ।
ਇੱਕ ਮਿੰਟ।
ਸੁਣੀ ਆ, ਅਸੀਂ ਕਿੰਨੀ
ਮਾੜੀ ਮੇਰੀ ਸੁਣ ਲਓ, ਮੇਰੀ ਸੁਣ ਲਓ। ਦੇਖੋ, ਜਿਹੜੇ ਅਸੀਂ ਤਾਂ ਜਿਹੜੇ ਸਾਡੇ ਬੰਦੇ ਇੱਥੇ ਸੀਗੇ, ਉਹਨਾਂ ਦਾ ਸਾਨੂੰ ਫੋਨ ਗਿਆ, ਮੈਂ ਤੁਹਾਨੂੰ ਰਿਕਾਰਡਿੰਗ ਨਾਲ ਕੱਢ ਕੇ ਸੁਣਾ। ਉਹ ਕਹਿੰਦਾ ਵੀ ਚਾਰ ਸਵੇਰੇ ਪੁਲਿਸ ਨੇ ਘੇਰ ਲਏ, ਫਿਰ ਉਹਦਾ ਫੋਨ ਨਾਲ ਹੀ ਤੁਰਤ ਗਿਆ ਵੀ ਖਿੱਚ ਧੂਹ ਸ਼ੁਰੂ ਹੋ ਗਈ। ਮੈਂ ਖਿੱਚ ਧੂਹ ਤੋਂ ਬਾਅਦ ਕਹਿੰਦਾ ਵੀ ਕੇਰਾਂ ਹਟ ਗਏ, ਅਸੀਂ ਉਦੋਂ ਤੁਰੇ ਨਹੀਂ। ਜਦੋਂ ਲਾਠੀ ਚਾਰਜ ਹੋ ਗਿਆ, ਅਸੀਂ ਫੇਰ ਕਿਹਾ ਵੀ ਆ ਜਾਓ ਭਾਈ,
ਉੱਤੋਂ ਇਹਨਾਂ ਨੇ ਸ਼ੁਰੂ ਕਰਤਾ ਥੱਲੋਂ, ਮੈਂ ਤਾਂ ਅਸੀਂ ਤਾਂ ਆਉਂਦੇ ਪਿੱਛੇ ਪਏ ਆ।
ਹੁਣ ਜੇ ਤੁਸੀਂ ਇੰਨੇ ਕੁ ਬੰਦੇ ਨੂੰ ਐਂ ਕੁੱਟ ਕੇ ਯਾਰ
ਨਹੀਂ ਨਹੀਂ, ਗੱਲ ਸੁਣੋ, ਗੱਲ ਸੁਣੋ।
ਸਾਨੂੰ ਐਂ ਡਰਾ ਲਓਗੇ ਯਾਰ? ਜਿਹੜਾ ਬੰਦਾ ਜਿਹੜਾ ਬੰਦਾ ਮਰਨ ਲਈ ਤਿਆਰ ਹੋਵੇ, ਉਹਨਾਂ ਨੂੰ ਕੌਣ ਡਰਾਊਗਾ?
ਅਸੀਂ ਅਸੀਂ ਕਿਸੇ ਦਾ ਰਸਤਾ ਤੁਹਾਡਾ ਤੁਹਾਡਾ ਕਿਸੇ ਦਾ ਰਸਤਾ ਰੋਕਿਆ? ਟਰਾਲੀ ਟੇਢੀ ਲਾਉਂਦਾ ਤਾਂ
ਰੋਕਿਆ ਨਹੀਂ ਯਾਰ।
ਇਹਨੇ ਇਹਨੇ ਗੁਲਾਬ ਸਿਆਣਾ ਬੈਣਾ ਬੰਦਾ ਕੀ, ਅਸੀਂ ਤਾਂ ਨਹੀਂ ਰੋਕਿਆ।
ਅੱਜ ਤਾਂ ਤੁਸੀਂ ਰੋਕਿਆ, ਅਸੀਂ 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 ਰੋਕ ਗਏ।
ਤੁਸੀਂ ਲੰਘਣਾ ਤਾਂ ਕਰਾਈਏ ਬਸ।
ਅਸੀਂ ਤਾਂ ਰਸਤਾ ਰੋਕਿਆ, ਜਿਹੜਾ ਲੰਘਣਾ ਲੰਘ ਜਾਓ।
ਲੰਘ ਜਾਓ, ਅਸੀਂ ਅਸੀਂ ਉਹਨੂੰ ਕਹਿੰਦੇ ਲੰਘ ਜਾਓ। ਜੇ ਤੁਹਾਨੂੰ ਕਹਿੰਦੇ ਲੰਘ ਜਾਓ, ਤੁਸੀਂ ਮੋੜੋ, ਆਪਦੀ ਫੋਰਸ ਲਿਜਾਓ, ਮੁੜ ਕੇ ਬੈਠ ਕੇ ਗੱਲ ਕਰ ਲਓ ਜੇ ਕੋਈ ਨਿਬੇੜਨੀ ਹੈ।
ਟਰਾਲੀ ਟੇਢੀ ਲਾਈ ਹੋਈ ਸੀ।
ਥੋੜੀ ਏਡੀਸੀ ਸਾਹਿਬ।
ਤਾਕਤ ਤੁਸੀਂ ਵਾਧੂ ਹੋ।
ਇੱਕ ਮਿੰਟ ਜੀ।
ਉਹ ਰੌਲਾ ਨਹੀਂ, ਤੁਹਾਡਾ ਮੁਕਾਬਲਾ ਨਹੀਂ ਅਸੀਂ ਕਰ ਸਕਦੇ, ਵਾਧੂ ਹੋ ਤੁਸੀਂ ਤਾਕਤ 'ਚ। ਪਰ ਸਾਨੂੰ ਮਾਰਨ ਨੂੰ ਨਹੀਂ ਕੋਈ ਰੋਕ ਸਕਦਾ। ਮਰਾਂਗੇ ਜ਼ਮੀਨ ਤੇ। ਤੁਸੀਂ ਵੀ ਸਾਡੇ ਹੋ, ਉਹ ਵੋਟ ਦਾ ਮੈਦਾਨ ਨੇ ਵੀ ਨੁਕਸਾਨ ਕਿਸੇ ਪਾਸੇ ਹੋ ਜੇ, ਆਪਣੇ ਦਾ ਹੋ ਜੇ, ਕੋਈ ਗੱਲ, ਉਧਰ ਸਾਡੇ ਜਿਹੜੇ ਸਾਹਮਣੇ ਭਰਾ ਨਹੀਂ, ਤੁਹਾਡੀਆਂ ਮਜਬੂਰੀਆਂ ਹੈਗੀਆਂ, ਨੌਕਰੀ ਤਾਂ ਮਿਲਦੀ ਨਹੀਂ ਹੈਗੀ ਕਿਤੇ।
ਪ੍ਰਧਾਨ ਜੀ, ਏਡੀਸੀ ਸਾਹਿਬ ਆਏ ਆ, ਗੱਲ
ਅਸੀਂ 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 ਤਾਂ ਉਦੋਂ ਕਹਾਂ ਐ ਬੋਲੇ ਆ ਵੀ ਤੁਹਾਡੀ ਯਾਰ ਡਿਊਟੀ ਕੋਈ ਹਿਸਾਬ ਤਾਂ ਹੋਵੇ, ਚੌਵੀ ਘੰਟੇ ਡਿਊਟੀ, ਤੁਹਾਨੂੰ ਤਿੰਨ ਗੁਣਾ ਤਨਖਾਹ ਦਿੰਦੇ ਆ, ਜਦੋਂ ਮਰਜ਼ੀ ਕਹਿੰਦੇ ਚਲੋ ਬਸ, ਚਾਹੇ ਧੁੰਦ ਹੋਵੇ, ਚਾਹੇ ਭੈਣ ਦਾ ਕੁਛ ਹੀ ਹੋਵੇ, ਮੀਂਹ ਵਰਦਾ ਹੋਵੇ, ਹੁਣ ਤੁਹਾਨੂੰ ਤਾਂ ਹੁਕਮ ਚੱਲਦਾ ਭਗਾਉਣਾ ਪੈਂਦਾ। ਤੁਹਾਡੀ ਕੋਈ ਸੁਣਦਾ ਹੈ? ਤੁਹਾਡੀ ਸਰਕਾਰ ਪੱਖ ਦੀ ਹੈ। ਆ ਜਿਹੜੀ ਆਨਲਾਈਨ ਸਿਸਟਮ ਬਣਾ ਕੇ ਸਰਕਾਰ ਨੇ ਜ਼ਮੀਨਾਂ ਨੌ ਚੜਾਉਣੀਆਂ, ਜਿਹਨੂੰ ਦੋ ਦੋ ਸਾਲ, ਡੂਢ ਡੂਢ ਸਾਲ ਹੋ ਗਏ ਕਿਸਾਨਾਂ ਨੇ ਆਬਾਦ ਕੀਤਿਆਂ ਨੂੰ, ਉਹ ਜ਼ਮੀਨਾਂ ਨੂੰ ਹੁਣ ਭਵਕਦੀਆਂ ਮੰਡੀਆਂ ਕਹਿ ਕੇ ਵੇਚਣਾ ਕੰਪਨੀਆਂ ਨੂੰ। ਕੀ ਕਰਨਗੇ ਲੋਕ? ਤੁਹਾਡੀਆਂ ਵਿੱਚ ਆਉਣਗੀਆਂ ਉਹਨਾਂ ਦੇ।
ਇਧਰ ਹੁਣ ਏਡੀਸੀ ਸਾਹਿਬ ਨਾਲ ਕਰੋ।
ਤੁਹਾਡੀਆਂ ਵੀ ਉਹ ਵਿੱਚ ਆਉਣਗੀਆਂ ਉਹਦੇ ਵਿੱਚ।
ਏਡੀਸੀ ਸਾਹਿਬ ਨਾਲ ਕਰੋ ਗੱਲ।
ਹਾਂਜੀ, ਦੇਖੋ, ਜੇ ਗੱਲ ਕਰਨੀ ਹੈ ਪੁਲਿਸ ਤੁਸੀਂ ਪੱਖ ਲਿਓ, ਅਸੀਂ ਆਪਦੀ ਫੋਰਸ ਲੈ ਬਹਿ ਲਓ ਡੀਸੀ ਅਸੀਂ ਲਾਂਘਾ ਦੇ ਦੇਣੇ।
ਨਹੀਂ, ਆਪਾਂ ਇਹ ਕਹਿੰਦੇ
ਅਸੀਂ ਲਾਂਘਾ ਦੇ ਦੇਣੇ, ਕਿੱਧਰ ਆਉਣਾ ਜੇ ਫੋਰਸ ਅਸੀਂ ਨਹੀਂ ਜਾਂਦੇ ਉਹਨਾਂ ਚਿਰ।
ਅਸੀਂ ਜਾਵਾਂਗੇ।
ਹਾਂ, ਤੁਸੀਂ ਜਾਂਦੇ, ਅਸੀਂ ਲਾਂਘਾ ਦਵਾ ਦਿੰਦੇ।
ਜੇ ਤਾਂ ਗੱਲਬਾਤ ਆ ਤਾਂ ਗੱਲ ਕਰ ਲਓ ਨਾ।
ਇਹਦੇ ਚਾਰ ਪੰਜ ਡਾਂਗਾ ਇੱਧਰ ਅਸੀਂ ਰਾਏ ਕਰਨੀ ਹੈ ਕਰਾਂ ਬੰਦੇ ਨੂੰ ਟਿਕਾਉਣਾ, ਅਸੀਂ ਬੰਦਿਆਂ ਨੂੰ ਦੇਖਣਾ ਜਿਹੜੇ ਹੈਗੇ ਵੀ ਜ਼ਖਮੀਆਂ ਦੀ ਕੀ ਹਾਲਤ ਹੈ। ਸਾਡੇ ਸਾਹਮਣੇ ਤਾਂ ਉਹਨਾਂ ਦੀਆਂ ਬਾਹਾਂ ਟੁੱਟੀਆਂ ਦੇਖੋ,
ਕੋਈ ਜ਼ਖਮੀ ਨਹੀਂ ਕਰਨਾ। ਇਹੋ ਜਿਹੀ ਤਾਂ ਗੱਲ ਵੀ ਨਹੀਂ ਹੋਈ।
ਸਾਡੇ ਸਾਹਮਣੇ ਦੇਖੋ, ਜੋ ਸਾਨੂੰ ਲੱਗਦਾ, ਸਾਨੂੰ ਤਾਂ ਲੱਗਦਾ ਵੀ ਹਜੇ ਤੱਕ ਸਾਡੇ ਬੰਦੇ ਤੁਹਾਡੇ ਕੋਲ ਜਿਹਦੇ ਯਾਰ ਸੱਟਾਂ ਵੱਜੀਆਂ, ਉਹ ਸਟੇਜ ਤੇ ਆਉਣ ਨੂੰ ਤਿਆਰ ਨੇ, ਇਹ ਭਲਾ ਕਿਵੇਂ ਹੋ ਸਕਦੀ ਹੈ?
ਸਾਡੇ ਕੋਲ ਉਹ ਮੰਨਦਾ ਜਾਓ ਕਹਿੰਦੇ ਨਹੀਂ ਵੱਜੀ, ਨਾ ਹੀ
ਮੰਨੇ ਮੈਂ ਸਾਡਾ ਯਾਰ ਪਹਿਲਾਂ ਪੰਜਾਹ ਸਾਲ ਹੋ ਗਏ ਲੰਘਦਿਆਂ ਨੂੰ, ਰੋਜ਼ ਬਾਹ ਪੈਂਦਾ ਤੁਹਾਡੇ ਨਾਲ, ਪੰਜਾਹ ਸਾਲ ਹੋ ਗਏ ਮੇਰੇ।
ਤਾਂ ਹੀ ਤਾਂ ਤੁਹਾਨੂੰ ਸੱਦਦੇ ਆ ਵੀ ਆਜੋ।
ਤੁਸੀਂ ਬਿੰਦ ਜਿਵੇਂ ਹੁਕਮ ਆ ਗਿਆ ਤੁਹਾਨੂੰ ਤੁਹਾਨੂੰ ਤਾਂ ਉਵੇਂ ਕਰਨਾ ਪਊ।
ਨਹੀਂ, ਤੁਹਾਨੂੰ ਸੱਦ ਕੇ ਗੱਲ ਵੀ ਤਾਂ ਹੀ ਕਰਦੇ ਆ ਪ੍ਰਧਾਨ ਹੋ ਵੀ ਤੁ- ਤੁਸੀਂ ਸਾਡੀ ਗੱਲ ਤਾਂ ਹੀ ਤੁਹਾਨੂੰ ਕਿਹਾ ਵੀ ਏਡੀ ਸਾਹਿਬ
ਤੁਹਾਨੂੰ ਦੇਖੋ, ਤੁਸੀਂ ਹੁਕਮ ਦੇ ਬੱਧੇ ਹੋ, ਤੁਹਾਡੀ ਮਜਬੂਰੀ ਹੈ, ਜੋ ਮਰਜ਼ੀ ਕਰੋ।
ਚਲੋ ਤੁਸੀਂ ਗੱਲ ਕਰ ਲਓ ਉਸ ਹਿਸਾਬ ਨਾਲ।
ਉਹਦਾ ਡੀਸੀ ਸਾਹਿਬ ਨਾਲ ਮੀਟਿੰਗ ਕਰਾ ਦੇ ਏਡੀ ਸਾਹਿਬ।
ਮੈਂ ਹੁਣ ਵੀ ਕਹਿਣਾ, ਰੋੜੇ ਸਾਡੇ ਕੋਲ ਹੈਗੇ ਆ, ਹੋਰ ਵੀ ਹੈਗੇ ਆ। ਪਰ ਜੇ ਅਥਰੂ ਗੈਸ ਕੋਲ ਚੱਲੂ, ਰੋੜੇ ਬਾਅਦ ਚੱਲਣਗੇ, ਪਹਿਲਾਂ ਨਹੀਂ ਚੱਲਣਗੇ।
ਇਹ ਤਾਂ ਤੁਹਾਨੂੰ ਰੋੜਿਆ ਵੀ ਦੇ ਦਿੱਤੇ।
ਗੱਲ ਸੁਣੋ, ਅਸੀਂ ਕਿਸੇ ਦਾ ਰਾਹ ਨਹੀਂ ਰੋਕਿਆ। ਜਦੋਂ ਤੁਸੀਂ ਸ਼ੇਰ ਦੇ ਕਿਸੇ ਦਾ ਰੋਕਿਆ ਰਾਹ?
ਅਸੀਂ ਰੋਕਿਆ।
ਇਹਨੇ ਰੋਕਿਆ ਟੇਢੀ ਟਾਢੀ ਲਾ ਇੱਥੇ ਟੇਢੀ ਟਾਢੀ।
ਕਿੱਥੇ ਰੋਕਿਆ? ਪਤਾ ਨਹੀਂ ਆਈ ਹੋਈ ਹੋ ਕੀ ਗੱਲ, ਜੇ ਡਰਦੇ ਆ ਪਿੰਡ 'ਚ ਵੀ ਆ ਕੇ ਢਾਹ ਨਾ ਲਾਉਣ
ਆਏ ਨਾ ਫਿਰ ਪ੍ਰਧਾਨ ਮੁੱਕਰ ਜਾਣਾ
ਤੇ ਗਏ ਫਿਰ ਆਪ ਤੇ ਗੱਲ ਸੁਣੋ।
ਤੂੰ ਮੁੱਕਰ ਜਾਣਾ ਫਿਰ, ਐ ਨਾ ਕਰ।
ਮੈਂ ਤਾਂ ਯਾਰ ਕਹਾਂਗੇ ਅਸੀਂ ਕਹਿੰਦੇ ਆ
ਤੈਨੂੰ ਕਿ
ਯਾਰ ਪਿੰਡ 'ਚ ਭਾਈ ਸਾਨੂੰ ਬਾਹਲੀ ਨਾ ਬਦਨਾਮ ਕਰ
ਨਹੀਂ ਯਾਰ, ਰਾਇ ਕਰੋ, ਡੀਸੀ ਸਾਹਿਬ ਨਾਲ ਮੀਟਿੰਗ ਕਰ ਲਓ।
ਸਾਡਾ ਜਿਹੜਾ ਕੋਈ ਲੜਾਈ ਆ, ਸਾਡੀ ਲੜਾਈ ਬਹੁਤ ਬਹੁਤ ਸਾਫ਼ ਹੈ, ਅਸੀਂ ਲੜਾਈ ਸੁਰੱਖਿਅਤ ਹੈ, ਹਮਲੇ ਤੋਂ ਲੜਾਈ ਸਾਡੀ।
ਤੁਸੀਂ ਹੁਣ ਮੀਟਿੰਗ ਕਰ ਲਓ।
ਅਸੀਂ ਹਮਲਾ ਕਰਨ ਦੇ ਯੋਗ ਨਹੀਂ।
ਆਪਾਂ ਫੋਰਸ ਲਾਏ ਨੇ, ਏਡੀ ਸਾਹਿਬ ਨਾਲ ਗੱਲ ਕਰਕੇ ਮੀਟਿੰਗ ਤਾਂ ਰੱਖੋ।
ਮੈਂ ਪਾਸੇ ਕਰ ਦੇਣਾ, ਆਪਾਂ ਬਾਅਦ ਚ ਗੱਲ ਕਰਦੇ ਹਾਂ।
ਇਹ ਤਾਂ ਫੋਰਸ ਨਾਲ ਜਾਣਗੇ ਨਾ ਜੀ, ਅਸੀਂ ਸਾਰੇ
ਤੁਸੀਂ ਫਿਰ ਦਿਖਾ ਦਿੰਦੇ ਫੋਰਸ, ਫਿਰ ਬਹਿ ਜਾਵਾਂਗੇ ਆਪਾਂ।
ਇਹਨਾਂ ਨਾਲ ਇਹਨਾਂ ਦਾ ਟਾਈਮ ਤਾਂ ਰੱਖ ਲਓ।
ਮੈਂ ਯਾਰ ਫੋਨ ਤੇ ਹੋ ਜੂ, ਆਪਾਂ ਕਰ ਲਾਂਗੇ।
ਗੱਲ ਕਰ ਲਓ ਤੁਸੀਂ।
ਨਾ ਤੁਸੀਂ ਫੋਰਸ ਪਾਸ ਪਾਸੇ ਕਰੋ, ਮਾਹੌਲ ਠੀਕ ਕਰੋ, ਫਿਰ ਬਹਿ ਲਾਂਗੇ ਆਪਾਂ, ਗੱਲ ਕਰ ਲਾਂਗੇ।
ਆਪਦੀ ਕਰ ਲਓ, ਅਸੀਂ ਤੁਸੀਂ ਚਾਹ ਪਾਣੀ ਪੀ ਲਓ, ਅਸੀਂ ਪੀ ਲੈਂਦੇ।
ਚਾਹ ਪਾਣੀ ਦਾ ਹੁਣ ਅਸੀਂ ਪਿਆਰ ਨਾਲ
ਦਸ ਮਿੰਟ ਲਾ ਲੈਂਦੇ
ਇਹ ਤਾਂ ਸਰਕਾਰ ਨੇ ਚਾਰ ਰੋਟੀਆਂ ਦਾ ਪ੍ਰਬੰਧ ਕਰ ਦਿਆ ਤੁਹਾਡਾ, ਫਾਹੇ ਚੜਾਇਓ ਪਤਾ ਨਹੀਂ ਕਦੋਂ ਦੇ।
ਕੌਣ ਹੈ ਮੁੰਡਾ ਰੋਟੀ ਖਾਣਾ, ਤੁਸੀਂ ਖਵਾ ਰੋਟੀ।
ਰੋਟੀ ਅਸੀਂ ਖਵਾ ਦੇਣਾ ਤੁਹਾਨੂੰ ਸਾਰਿਆਂ ਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖਾ ਲਾਂਗੇ, ਤੁਸੀਂ ਖਵਾ ਲਓ।
ਹਾਂਜੀ ਹਾਂਜੀ।
ਭੱਜਦੇ ਜਾਂਦਿਆਂ ਦੇ।